ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Anmol Dairy Farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਜੈਤੋ। ਇੱਕ ਘਰੇਲੂ ਪਰਿਵਾਰ ਦੇ ਘਰੇ ਪਹੁੰਚੇ ਆ ਵੀਡੀਓ ਕਵਰ ਕਰਨ। ਪਹਿਲਾ ਸੂਆ ਸੂਣੀ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Anmol Dairy Farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਠੀਕ ਹੈ ਜੀ।
ਠੀਕ ਆ, ਨਾਂ ਦੱਸਿਓ ਜੀ ਆਪਣਾ।
ਮੇਰਾ ਨਾਮ ਜਸਵੀਰ ਸ਼ਰਮਾ ਜੀ।
ਜਸਵੀਰ ਸਿੰਘ ਸ਼ਰਮਾ, ਠੀਕ ਆ। ਤੇ ਬਾਈ ਇਹਦੀ ਗੱਲ ਕਰੀਏ, ਵੱਛੀ ਇਹ ਆਪਣੇ ਘਰ ਦੀ ਆ?
ਘਰ ਦੀ ਹੈ ਜੀ।
ਠੀਕ ਆ, ਪਹਿਲਾ ਸੂਆ ਸੂਣਾ?
ਖੀਰੀ ਆ ਦੰਦਾਂ ਦੀ, ਪਹਿਲਾ ਸੂਆ ਜੀ।
ਠੀਕ ਆ, ਦੰਦੋਂ ਵੀ ਖੀਰੀ ਆ ਹਜੇ?
ਖੀਰੀ ਹੈ ਜੀ।
ਠੀਕ ਆ, ਤੇ ਬਾਈ ਕਿੰਨੇ ਦਿਨ ਪਏ ਆ ਇਹਦੇ ਸੂਣ ਚ?
ਇਹਦੇ ਇੱਕੀ ਤਰੀਕ ਨੂੰ ਤਾਂ ਇਹਦੇ ਅਜੇ ਦਿਨ ਪੂਰੇ ਆ ਜੀ।
ਠੀਕ ਹੈ, ਇੱਕੀ ਤਰੀਕ ਨੂੰ ਦਿਨ ਪੂਰੇ ਆ, ਅਨੁਮਾਨ ਆ ਵੀ ਲੈ ਜੂ ਹਫਤਾ?
ਹਾਂ, ਹਫਤਾ ਉੱਤੇ ਪੰਜ ਸੱਤ ਦਿਨ ਵੱਧ ਲੈਗੀ ਤਾਂ ਲੈ ਜੇਗੀ।
ਠੀਕ ਆ, ਤੇ ਇਹਦੀ ਮਾਂ ਵੀ ਆਪਣੇ ਕੋਲ ਹੀ ਸੀ ਬਈ?
ਹਾਂਜੀ ਹਾਂਜੀ।
ਠੀਕ ਆ, ਉਹਦੇ ਥੱਲੇ ਕਿੰਨਾ ਕੁ ਦੁੱਧ ਸੀ?
ਉਹਨੇ ਵੀਹ ਲੀਟਰ ਦੋਹਾਂ ਡੰਗਾਂ ਦਾ ਦੁੱਧ ਦਿੱਤਾ।
ਠੀਕ ਆ, ਇਹਦਾ ਅਨੁਮਾਨ ਆ ਵੀਹ ਲੀਟਰ ਤੋਂ ਬਾਹਰ ਜਾਊਗੀ ਬਈ?
ਇਹ ਬਾਹਰ ਜਾਊ ਜੀ, ਜਾਊਗੀ ਜਦੋਂ ਇਹਦੀ ਮਾਂ ਆ ਤੇ ਜਾਊਗੀ।
ਸਹੀ ਗੱਲ ਆ। ਬਾਕੀ ਉਹ ਕ੍ਰਾਸ ਅੰਗ ਦੇ ਵਿੱਚ ਹੈਗੀ ਆਪਣੇ ਕੋਲੇ, ਵੇਖ ਹੀ ਲਈ ਆਪਾਂ, ਤੇ ਇਹ ਪਿਓਰ ਜਰਸੀ ਅੰਗ ਦੇ ਵਿੱਚ।
ਹਾਂ। ਹਾਂ ਜੀ।
ਠੀਕ ਆ, ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਬਾਈ, ਸੋਹਣੀ ਬਣਾਈ ਹੋਈ ਆ। ਬਾਕੀ ਅਨੁਮਾਨ ਆ ਪੰਜ ਸੱਤ ਦਿਨ ਨਾਲ ਜਾਂਦੀ ਆ, ਤਾਂ ਤੁਸੀਂ ਆਪ ਅਨੁਮਾਨ ਲਾਉਣਾ। ਹਵਾਨੇ ਦੀ ਤਿਆਰੀ ਹੁਣ ਵੀ ਸੋਹਣੀ ਆ ਜੇ ਗੱਲ ਕਰੀਏ ਨਾ, ਭਲਾ ਜ਼ਰੂਰ ਪਾ ਗਈ। ਤੇ ਬਾਕੀ ਦੋਸਤੋ ਜਿਹੜੇ ਵੀਰ ਦੇ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ। ਚੈੱਕ ਕਰੋ ਹਵਾਨਾ, ਬਹੁਤ ਸੋਹਣਾ ਕਰਮ ਵਾਲੀ ਨੇ ਹਵਾਨਾ ਤਿਆਰ ਕੀਤਾ ਹੋਇਆ, ਦੇਖ ਸਕਦੇ ਆ। ਖੁੱਲਾ ਹਵਾਨਾ, ਥਣਾਂ ਦਾ ਸਾਈਜ਼ ਸੋਹਣਾ ਬਣਾ ਜਾਣਾ ਤੇ ਫੇਸ ਚੈੱਕ ਕਰ ਸਕਦੇ ਆ, ਤੋੜ ਕੇ ਤੁਹਾਨੂੰ ਵਿਖਾ। ਲਓ ਵੀ ਖੋਲ ਕੇ ਨਾ ਇੱਕ ਵਾਰੀ ਗੇੜਾ ਕਢਵਾ ਦਿਓ ਜੀ। ਲਓ ਵੀ ਤੁਰੀ ਜਾਂਦੀ ਤੋਂ ਤੁਸੀਂ ਅਨੁਮਾਨ ਲਾਇਓ ਜੇ। ਸੋਹਣਾ ਕੱਦ ਕਾਠ ਆ, ਪੰਜਾਬ ਵਾਲੀ ਜਰਸੀ ਆ, ਹਵਾਨਾ ਬਹੁਤ ਸੋਹਣਾ ਖੁੱਲਾ ਤਿਆਰ ਕਰਦੀ ਆਉਂਦੀ ਕਰਮ ਵਾਲੀ। ਹਫਤਾ ਜੇ ਸੂਣ ਦੇ ਵਿੱਚ ਇਹਦੇ ਬਾਕੀ ਆ, ਲਗਭਗ ਹਫਤੇ ਵਾਂਗੂ ਲੈ ਜਾਣਾ ਕਿਉਂਕਿ ਢਿੱਲੀ ਪਈ ਆ। ਇੱਕ ਪਾਸੇ ਭਲ ਥੋੜੀ ਵੱਧ ਹੈਗੀ ਆ, ਵਹਿੜ ਸਾਫ ਸੁਥਰੀ ਆ।
ਉਹ ਬੈਠਣ ਨਾਲ ਵੀ ਹੋ ਜਾਂਦੀ ਹੈ।
ਹਾਂਜੀ, ਹੋ ਜਾਂਦੀ ਹੋ ਜਾਂਦੀ ਹੈ। ਸੋਹਣਾ ਕੱਦ ਕਾਠ, ਪੰਜਾਬ ਵਾਲੀ ਜਰਸੀ, ਹਵਾਨਾ ਖੁੱਲਾ ਤਿਆਰ ਕਰੂਗੀ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਆ। ਰੇਟ ਇਹਦਾ ਪੁੱਛ ਲੈਨੇ ਆਪਾਂ। ਹਾਂਜੀ, ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰ?
ਇਹਦਾ ਰੇਟ ਹੈ ਜੀ ਇੱਕ ਲੱਖ ਪੰਜ ਹਜ਼ਾਰ, ਤੇ ਬਾਕੀ ਜਿਹੜਾ ਮਾਣ ਤਾਣ ਮੌਕੇ ਤੇ ਆ ਕੇ ਜਦੋਂ ਵਪਾਰੀ ਆਇਆ ਉਹਦੇ ਨਾਲ ਗੱਲਬਾਤ ਵੇਖ ਕੇ ਪਸ਼ੂ ਨੂੰ ਹੋ ਜੂ।
ਠੀਕ ਆ, ਠੀਕ ਠੀਕ ਆ। ਲਓ ਵੀ ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਮਾਨਤਾਨ ਤੁਹਾਡਾ ਹੋ ਜਾਊਗਾ। ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਰੇਟ ਆ। ਬਾਈ ਦਾ ਪਿੰਡ ਹੈਗਾ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਘਰ ਦੀ ਵਹਿੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਨੰਬਰ ਸਤਾਨਵੇਂ ਅੱਠ ਸੌ ਪੰਦਰਾਂ ਗਿਆਰਾਂ ਤਿੰਨ ਸੌ ਸੱਤ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।